ਮਸ਼ਹੂਰ ਪੰਜਾਬੀ ਗਾਇਕ ਖਾਨ ਸਾਹਿਬ ਦੇ ਮਾਤਾ ਪਿਛਲੇ ਦਿਨੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸਨ, ਜਿਸ ਤੋਂ ਬਾਅਦ ਖਾਨ ਸਾਹਿਬ ਦੇ ਵੱਲੋਂ ਕੈਨੇਡਾ ਦੇ ਵਿੱਚ ਸ਼ੋਅ ਜਿਹੜੇ ਨੇ ਉਹ ਕੈਂਸਲ ਕਰਕੇ ਵਾਪਸ ਪੰਜਾਬ ਆਏ ਨੇ ਤੇ ਅੱਜ ਜਿਹੜਾ ਪੂਰੇ ਰਸਮਾਂ ਦੇ ਨਾਲ ਉਹਨਾਂ ਦੀ ਮਾਤਾ ਨੂੰ ਸਫੁਰਦੇ ਖਾਕ ਕੀਤਾ ਗਿਆ, ਜਿਸ ਤੋਂ ਬਾਅਦ ਵੱਡੀ ਗਿਣਤੀ 'ਚ ਰਿਸ਼ਤੇਦਾਰ ਤੇ ਕਈ ਹੋਰ ਨਾਮੀ ਸ਼ਖਸੀਅਤਾਂ ਵੀ ਜਿਹੜੀਆਂ ਨੇ ਖਾਨ ਸਾਹਿਬ ਦੇ ਨਾਲ ਦੁੱਖ ਵੰਡਾਉਣ ਲਈ ਪਹੁੰਚੀਆਂ ਨੇ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੇ ਲੰਬੇ ਚਿਰ ਤੋਂ ਖਾਨ ਸਾਹਿਬ ਦੇ ਮਾਤਾ ਜਿਹੜੇ ਨੇ ਉਹ ਬਿਮਾਰ ਚੱਲ ਰਹੇ ਸੀ, ਜਿਨ੍ਹਾਂ ਦਾ ਪਹਿਲਾਂ ਜਲੰਧਰ ਤੇ ਫਿਰ ਲੁਧਿਆਣਾ ਤੇ ਚੰਡੀਗੜ੍ਹ ਦੇ ਵਿੱਚ ਇਲਾਜ ਚੱਲ ਰਿਹਾ ਸੀ ਤੇ ਬੀਤੇ ਦਿਨ ਪੱਚੀ ਸਤੰਬਰ ਨੂੰ ਚੰਡੀਗੜ੍ਹ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਆਖਰੀ ਸਵਾਸ ਜਿਹੜਾ ਨੇ ਉਹ ਲਏ ਗਏ ਨੇ ਤੇ ਸਭ ਦੇ ਦਰਮਿਆਨ ਅੱਜ ਉਹਨਾਂ ਦਾ ਅ ਜਿਹੜਾ ਸਫੁਰਦੇ ਖਾਕ ਉਹ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਹੀ ਆਖਰੀ ਰਸਮਾਂ ਜਿਹੜੀਆਂ ਨੇ ਕੀਤੀਆਂ ਗਈਆਂ ਨੇ। ਤਾਂ ਸਭ ਦੇ ਦਰਮਿਆਨ ਅ, ਸੂਫੀ ਗਾਇਕ ਹੰਸਰਾਜ ਹੰਸ ਵੀ ਜਿਹੜਾ ਨੇ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਲਈ ਪਹੁੰਚੇ ਨੇ। ਸਭ ਦੇ ਨਾਲ ਹੀ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਤੇ ਹੋਰ ਅ, ਖਾਨ ਸਾਹਿਬ ਨੂੰ ਚਾਹਣ ਵਾਲੇ ਲੋਕ ਵੀ ਜਿਹੜਾ ਨੇ ਉਹ ਇਸ ਔਖੇ ਘੜੀ ਦੇ ਸਮੇਂ ਦੇ ਵਿੱਚ ਖਾਨ ਸਾਹਿਬ ਦੇ ਨਾਲ ਅ, ਦੁੱਖ ਵੰਡਾਉਣ ਲਈ ਪਹੁੰਚੇ ਨੇ। ਤੇ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਖਾਨ ਸਾਹਿਬ ਆਪਣਾ ਕੈਨੇਡਾ ਸ਼ੋਅ ਜਿਹੜਾ ਨੇ ਉਹ ਕੈਂਸਲ ਕਰਕੇ ਮੁੜ ਕੇ ਭਾਰਤ ਆ ਚੁੱਕੇ ਨੇ ਤੇ ਸਭ ਦੇ ਦਰਮਿਆਨ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਅੱਜ ਪੂਰੇ ਰਸਮਾਂ ਦੇ ਨਾਲ ਜਿਹੜਾ ਉਹਨਾਂ ਦੇ ਵੱਲੋਂ ਆਪਣੀ ਮਾਤਾ ਨੂੰ ਸਫੁਰਦੇ ਖਾਕ ਕੀਤਾ ਗਿਆ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਅ, ਖਾਨ ਸਾਹਿਬ ਦੇ ਰਿਸ਼ਤੇਦਾਰ ਤੇ ਉਹਨਾਂ ਦੇ ਪੁਰਾਣੇ ਦੋਸਤ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਰਿਸ਼ਤੇਦਾਰੀ ਜੀ ਮੇਰੇ ਨਾਨਕੇ ਆ ਇੱਥੇ, ਔਰ ਮੇਰੇ ਮਾਮਾ ਜੀ ਇਕਬਾਲ ਮੁਹੰਮਦ, ਉਹਨਾਂ ਦੀ ਵਾਈਫ ਸੀ ਇਹ ਪ੍ਰਵੀਨ ਜੀ, ਔਰ ਜਿਹੜਿਆਂ ਦੇ ਕਿ ਅਚਾਨਕ ਪੱਚੀ ਤਰੀਕ ਨੂੰ ਇਹਨਾਂ ਦੀ ਡੈਥ ਹੁੰਦੀ ਪਈ ਆ। ਚਾਰ ਪੰਜ ਮਹੀਨਿਆਂ ਤੋਂ ਕੁਝ ਜ਼ਿਆਦਾ ਮਤਲਬ ਬਿਮਾਰ ਸੀਗੇ। ਪਹਿਲਾਂ ਜਲੰਧਰ ਦਾਖਲ ਰਹੇ, ਉਸ ਤੋਂ ਬਾਅਦ ਫਿਰ ਇਹ ਰਹੇ ਜਾ ਕੇ ਲੁਧਿਆਣੇ ਦੇ ਵਿੱਚ, ਤੇ ਪਰਸੋਂ ਆਖਰੀ ਸਮੇਂ ਦੇ ਨਾਲ ਸਾਰੀ ਦੁਨੀਆ ਨੂੰ ਅਲਵਿਦਾ ਕਹਿ ਗਏ।
ਤੇ ਇਹ ਖਾਨ ਸਾਹਿਬ ਦਾ ਕੋਈ ਕਹਿੰਦੇ ਅੱਜ ਸ਼ੋਅ ਵੀ ਸੀਗਾ ਕੈਨੇਡਾ 'ਚ।
ਹਾਂਜੀ, ਉਹਨਾਂ ਦਾ ਅੱਜ ਕੈਨੇਡਾ ਦੇ ਵਿੱਚ ਸ਼ੋਅ ਸੀਗਾ, ਅਚਾਨਕ ਉਹਨਾਂ ਨੂੰ ਇਹ ਸ਼ੋਅ ਜਿਹੜਾ ਕਿ ਛੱਡ ਕੇ ਆਉਣਾ ਪਿਆ।
ਮਾਂ ਤੋਂ ਵੱਡਾ ਕੋਈ ਸ਼ੈ
ਮਾਂ ਤੋਂ ਵੱਡਾ ਕੋਈ ਨਹੀਂ ਹੈਗਾ, ਕਿਉਂਕਿ ਕਹਿੰਦੇ ਨੇ ਕਿ ਮੁੱਲ ਮਾਂ ਦੇ ਪਿਆਰ ਦਾ ਕੌਣ ਜਾਣੇ, ਤੇ ਮਾਵਾਂ ਕਈ ਕਈ ਲਾਡ ਲਡਾਉਂਦੀਆਂ ਨੇ।
ਵਾਹ ਵਾਹ।
ਗਿੱਲੀ ਜਗ੍ਹਾ ਤੇ ਹਮੇਸ਼ਾ ਸੌਣ ਮਾਵਾਂ, ਸੁੱਕੀ ਜਗ੍ਹਾ ਤੇ ਬੱਚਿਆਂ ਨੂੰ ਪਾਉਂਦੀਆਂ ਨੇ। ਕਿ ਦੁਨੀਆ ਵਾਲਿਓ ਇਹ ਗੱਲਾਂ ਸੱਚੀਆਂ ਨੇ ਤੇ ਮਾਵਾਂ ਰੱਬ ਦਾ ਰੂਪ ਕਹਾਉਂਦੀਆਂ ਨੇ, ਤੇ ਮਾਂ ਤੋਂ ਵੱਡਾ ਕੋਈ ਰਿਸ਼ਤਾ ਨਹੀਂ ਹੁੰਦਾ। ਇਸ ਕਰਕੇ ਉਹਨਾਂ ਨੂੰ ਜਿਹੜਾ ਕੈਨੇਡਾ ਦੇ ਵਿੱਚ ਸ਼ੋਅ ਸੀ ਛੱਡ ਕੇ ਵਾਪਸ ਆਉਣਾ ਪਿਆ।
ਖਾਨ ਸਾਹਿਬ।
ਹਾਂਜੀ, ਜੋ ਕਿ ਅੱਜ ਡੈਥ ਹੋਈ ਆ, ਸਾਡਾ ਬਹੁਤ ਪਿਆਰ ਆ ਇਸ ਪਰਿਵਾਰ ਨਾਲ। ਮੈਂ ਬਚਪਨ ਤੋਂ ਆਉਣਾ ਇਸ ਘਰ 'ਚ, ਮੇਰਾ ਯਾਰ ਦੋਸਤ ਦੀ ਫਰੈਂਡ, ਕਿਉਂਕਿ ਮਾਤਾ ਤੋਂ ਵੱਧ ਸੀ ਸਾਨੂੰ ਜੀ, ਸਾਡੀ ਮਾਂ ਨੂੰ ਵੀ ਵੱਧ ਸੀਗੀ, ਮਤਲਬ ਕਿ ਇੱਕ ਕਿਸਮ ਦੀ ਸਾਡੀ ਅੱਜ ਮਾਂ ਹੀ ਚਲ ਗਈ ਹੈ ਦੁਨੀਆ ਤੋਂ। ਤੇ ਬਹੁਤ ਵਧੀਆ ਸੁਭਾਅ ਸੀ ਸਾਡੀ ਮਾਤਾ ਦਾ, ਸਾਰੇ ਪਿੰਡ ਨੂੰ ਪਤਾ ਵਾ, ਬਹੁਤ ਨਿੱਘਾ ਸੁਭਾਅ ਸੀਗਾ ਤੇ ਬੜਾ ਦੁੱਖ ਹੋਇਆ ਤੇ ਆਪਾਂ ਕੁਛ ਵੈਸੇ ਕਰ ਨਹੀਂ ਸਕਦੇ, ਪਰ ਫਿਰ ਵੀ ਬਹੁਤ ਹੀ ਜ਼ਿਆਦਾ ਦੁੱਖ ਹੋਇਆ ਮਾਤਾ ਦਾ, ਜੋ ਕਿ ਆਪਣਾ ਨੂੰ ਛੱਡ ਕੇ ਚਲ ਗਏ ਜੀ।
ਖਾਨ ਸਾਹਿਬ ਵਿਦੇਸ਼ 'ਚ ਗਏ ਹੋਏ ਸੀ, ਉਹ ਆ ਗਏ ਇੱਥੇ?
ਹਾਂਜੀ, ਖਾਨ ਸਾਹਿਬ ਵਿਦੇਸ਼ ਗਏ ਸੀ ਜੀ, ਅੱਜ ਹੀ ਨੌ ਵਜੇ ਇੱਥੇ ਪਿੰਡ ਭੰਡਾਲ ਤੋਂ ਆਏ ਆ ਤੇ ਹੁਣ ਆਪਾਂ ਬਾਰਾਂ ਤੋਂ ਇੱਕ ਵਜੇ ਮਾਤਾ ਦਾ ਸੰਸਕਾਰ ਕਰ ਦੇਣਾ ਜੀ।
ਕਿੱਦਾਂ ਦਾ ਸੁਭਾਅ ਸੀ ਮਾਤਾ ਜੀ?
ਮਾਤਾ ਦਾ ਬਹੁਤ ਵਧੀਆ ਸੁਭਾਅ ਜੀ, ਬਹੁਤ ਜ਼ਿਆਦਾ ਵਧੀਆ ਸੀ।
ਹਾਂਜੀ।
ਤੇ ਉਹ ਕੀ ਬਿਮਾਰ ਸੀ ਚੱਲ ਰਹੇ?
ਹਾਂਜੀ, ਬਿਮਾਰ ਸੀਗੇ ਜੀ, ਦੋ ਤਿੰਨ ਮਹੀਨੇ ਹੋ ਗਏ ਬਿਮਾਰ ਸੀਗੇ ਤੇ ਉਹ ਮਤਲਬ ਕਿ ਬਿਮਾਰੀ ਇੱਕ ਇੱਦਾਂ ਦੀ ਭਿਆਨਕ ਰੂਪ ਲੈ ਗਈ ਜੋ ਕਿ ਮਾਤਾ ਸਾਡੀ ਨੂੰ ਲੈ ਗਈ।
ਘਰ ਹੀ ਸਵਾਸ ਦਿੱਤੇ ਘਰ ਹੀ?
ਹਾਂਜੀ, ਨਹੀਂ ਜੀ, ਘਰੇ ਨਹੀਂ, ਆਪਣੇ ਹਸਪੀਟਲ ਸੀਗੇ ਮਾਤਾ ਜੀ।
ਕਿੰਨੇ ਬੱਚੇ ਸੀ ਉਹਨਾਂ ਦੇ ਮਾਤਾ ਜੀ?
ਮਾਤਾ ਜੀ ਦੇ ਦੋ ਲੜਕੇ ਆ ਜੀ। ਹਾਂਜੀ।
ਇੱਕ ਖਾਨ ਸਾਹਿਬ।
ਹਾਂਜੀ, ਖਾਨ ਸਾਹਿਬ ਤੇ ਇੱਕ ਜੀ ਇਮਰਾਨ ਖਾਨ, ਇੱਕ ਮੁਸਤਾਕ ਖਾਨ। ਹਾਂਜੀ, ਜੋ ਕਿ ਮੇਰਾ ਭਰਾ ਆ ਦੋਨੇ ਹੀ। ਹਾਂਜੀ, ਬਹੁਤ ਦੁੱਖ ਹੋਇਆ ਜੀ ਅੱਜ।